ਪੁਲਿਸ ਤੇ ਥਾਰ ਸਵਾਰ ਹੋਏ ਆਮੋ ਸਾਹਮਣੇ। ਥਾਰ ਨੂੰ ਰੋਕਣ ਲਈ ਪੁਲਿਸ ਨੇ ਚਲਾਈ ਗੋਲੀ। ਰੋਕਣ ਦੀ ਬਜਾਏ ਪੁਲਿਸ ਨੂੰ ਚਕਮਾ ਦੇ ਕੇ ਹੋਏ ਫਰਾਰ। ਅੱਜ ਫਿਰੋਜ਼ਪੁਰ ਪੁਲਿਸ ਅਤੇ ਥਾਰ ਸਵਾਰ ਆਮਣੋ ਸਾਹਮਣੇ ਹੋ ਗਏ। ਪੁਲਿਸ ਨੂੰ ਭਿਣਕ ਸੀ ਕਿ ਥਾਰ ਸਵਾਰ ਕੁਝ ਸ਼ੱਕੀ ਨੌਜਵਾਨ ਬੈਠੇ ਹਨ ਜੋ ਗਲਤ ਕੰਮ ਨੂੰ ਅੰਜਾਮ ਦੇ ਰਹੇ ਹਨ। ਜਦੋਂ ਪੁਲਿਸ ਨੇ ਉਹਨਾਂ ਥਾਰ ਸਵਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਥਾਰ ਸਵਾਰ ਗੱਡੀ ਭਜਾ ਕੇ ਫਰਾਰ ਹੋ ਗਏ। ਪੁਲਿਸ ਨੇ ਉਹਨਾਂ ਨੂੰ ਰੋਕਣ ਲਈ ਥਾਰ ਤੇ ਗੋਲੀ ਵੀ ਚਲਾਈ, ਪਰ ਉਹ ਨਾ ਰੁਕੇ ਤੇ ਪੁਲਿਸ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਗਏ। ਇਸ ਪੂਰੀ ਘਟਨਾ ਨੂੰ ਲੈ ਕੇ ਮੌਕੇ ਤੇ ਮੌਜੂਦ ਸਾਡੇ ਪੱਤਰਕਾਰ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਫਿਰੋਜ਼ਪੁਰ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਹੈ ਕਿ ਥਾਰ ਗੱਡੀ ਤੇ ਕੋਈ ਲੋਕ ਜਿਹੜੇ ਆ ਸ਼ੱਕੀ ਹਾਲਤ ਦੇ ਵਿੱਚ ਜਿਹੜੇ ਹੈਗੇ ਸੀਗੇ, ਇੱਕ ਸ਼ਖਸ ਵੀ ਉਹ ਕਿਸੇ ਨੂੰ ਕੋਈ ਸਮਾਨ ਦੇਣ ਆਇਆ ਸੀਗਾ, ਜਿਸ ਦੇ ਪਿੱਛੇ ਜਿਹੜੀ ਪੁਲਿਸ ਨੇ ਜਿਹੜੀ ਆਪਣੀ ਗੱਡੀ ਲਗਾਈ, ਲੇਕਿਨ ਉਹ ਅ, ਥਾਰ ਗੱਡੀ ਨੂੰ ਜਦੋਂ ਪਤਾ ਲੱਗਿਆ ਵੀ ਪੁਲਿਸ ਜਿਹੜੀ ਹੈ ਉਹਦੇ ਪਿੱਛੇ ਲੱਗ ਚੁੱਕੀ ਹੈ ਤੇ ਉਹਨੇ ਬਹੁਤ ਤੇਜ਼ੀ ਦੇ ਨਾਲ ਜਿਹੜੀ ਹੈ ਭਜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਪੁਲਿਸ ਵੱਲੋਂ ਉਹਦੇ ਤੇ ਫਾਇਰਿੰਗ ਵੀ ਕੀਤੀ ਗਈ ਹੈ, ਜਿਹਦੀਆਂ ਤਸਵੀਰਾਂ ਵੀ ਸ਼ਾਇਦ ਸੀਸੀਟੀਵੀ 'ਚ ਕੈਦ ਹੋ ਚੁੱਕੀਆਂ ਨੇ, ਲੇਕਿਨ ਪੁਲਿਸ ਅਜੇ ਉਹ ਤਸਵੀਰਾਂ ਜਨਤਕ ਕਰਨ ਨੂੰ ਤਿਆਰ ਨਜ਼ਰ ਨਹੀਂ ਆ ਰਹੀਆਂ। ਲੇਕਿਨ ਥਾਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਥਾਰ ਗੱਡੀ ਤੇ ਇੱਕ ਪੀਲੀ ਟੀ-ਸ਼ਰਟ ਪਾ ਕੇ ਜਿਹੜਾ ਸ਼ਖਸ ਬੈਠਾ ਸੀਗਾ, ਉਹ ਦੋ ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੂੰ ਕੋਈ ਸਮਾਨ ਫੜਾਉਂਦਾ ਸੀ ਤਾਂ ਉਹਦੇ ਮਗਰ ਜਿਹੜੀ ਪੁਲਿਸ ਲੱਗੀ ਹੈ, ਲੇਕਿਨ ਪੁਲਿਸ ਨੂੰ ਚਕਮਾ ਦੇ ਕੇ ਤੇ ਤੇਜ਼ ਰਫ਼ਤਾਰ ਨਾਲ ਥਾਰ ਜਿਹੜੀ ਭਜਾ ਕੇ ਆ ਉਹ ਜਿਹੜਾ ਸ਼ਖਸ ਲੈ ਗਿਆ। ਹੁਣ ਪੁਲਿਸ ਇਸ ਗੱਲ ਦੀ ਜਾਂਚ ਕਰਦੀ ਪਈ ਆ ਵੀ ਆਖਿਰ ਉਹ ਥਾਰ ਦੇ ਵਿੱਚ ਜਿਹੜੇ ਸ਼ਖਸ ਨੂੰ ਉਹ ਕੀ ਦੇਣ ਆਇਆ ਸੀਗਾ ਤੇ ਕਿਸ ਤਰ੍ਹਾਂ ਮਤਲਬ ਕਿ ਇੱਥੇ ਜਿਹੜੇ ਉਹਦੇ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਕਿਉਂਕਿ ਪੁਲਿਸ ਵੱਲੋਂ ਵੀ ਉਹਦੇ ਤੇ ਜਿਹੜੀ ਆ ਟਾਇਰ ਤੇ ਫਾਇਰਿੰਗ ਜ਼ਰੂਰ ਕੀਤੀ ਗਈ ਹੈ, ਲੇਕਿਨ ਉਹ ਗੋਲੀ ਟਾਇਰ ਤੇ ਲੱਗੀ ਆ ਜਾਂ ਨਹੀਂ ਲੱਗੀ ਇਹ ਨਹੀਂ ਪਤਾ ਚੱਲ ਸਕਿਆ, ਕਿਉਂਕਿ ਗੱਡੀ ਜਿਹੜੀ ਆ ਉਹ ਰੁਕੀ ਨਹੀਂ ਤੇ ਉਹ ਬੜੀ ਤੇਜ਼ ਰਫ਼ਤਾਰ ਦੇ ਨਾਲ ਇੱਥੋਂ ਜਿਹੜੀ ਚਲੀ ਗਈ ਹੈ। ਤੇ ਪੁਲਿਸ ਹੁਣ ਜਿਹੜੀ ਤਫਤੀਸ਼ ਹੈ ਤੇ ਜਾਂਚ ਜਿਹੜੀ ਕਰਦੀ ਪਈ ਆ ਤੇ ਜਲਦ ਉਹ ਵਿਸ਼ਵਾਸ ਦਿਵਾ ਰਹੀ ਆ ਕਿ ਜਲਦੀ ਅਸੀਂ ਜਿਹੜੇ ਆਰੋਪੀ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਜਿਹੜੇ ਹੋ ਜਾਵਾਂਗੇ।
ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਸੀਸੀਟੀਵੀ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਤਾਂ ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਤਸਵੀਰਾਂ ਵਿੱਚ ਕਿਵੇਂ ਥਾਰ ਸਵਾਰ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਅਸੀਂ ਪੁਲਿਸ ਨਾਲ ਗੱਲਬਾਤ ਵੀ ਕੀਤੀ, ਪਰ ਪੁਲਿਸ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਜਾਣਕਾਰੀ ਦੇਣ ਤੋਂ ਕਤਰਾ ਰਹੀ ਹੈ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।